SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਅਸੀਂ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjab ਦੀ ਗੱਲ ਕਰਦੇ ਹਾਂ ਜੀ। Punjab ਦੇ ਵਿੱਚ ਮੌਜੂਦਾ ਸਥਿਤੀ ਕਿਵੇਂ ਹੈ? ਹੜ੍ਹ ਦੀ ਖਬਰ ਕਿਵੇਂ ਹੈ? ਹੜ੍ਹ ਦੇ ਨਾਲ ਕਹਿੰਦੇ ਹੁਣ ਤਾਂ ਲੋਕਾਂ ਦੀਆਂ ਮੌਤਾਂ ਵੀ ਹੋਣ ਲੱਗ ਗਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ 4 ਲੋਕਾਂ ਦੀ ਮੌਤ ਦੀ ਖਬਰ ਆਈ ਹੈ ਜੀ। ਹੜ੍ਹ ਦੇ ਕਰਕੇ Punjab ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਆ। 3 ਲੋਕ ਮਾਧੋਪੁਰ ਦੇ ਵੱਲ ਤੇ ਇੱਕ ਬੰਦਾ ਪਠਾਨਕੋਟ ਦੇ ਵੱਲ, ਉਹ ਡੁੱਬਣ ਦੇ ਕਰਕੇ ਮੁੱਕ ਗਏ ਆ। ਲੰਘੇ ਕੱਲ ਇਹ ਵੀ ਖਬਰ ਆਈ ਆ ਵੀ ਇੱਕ ਪਿੰਡ ਦੇ ਵਿੱਚ 2 ਨਿਆਣੇ ਸੀ ਇੱਕੋ ਘਰ ਦੇ, 9 ਸਾਲ ਦਾ ਤੇ 11 ਸਾਲ ਦਾ, ਉਧਰ ਵੀ ਖੇਡਣ ਚਲੇ ਗਏ ਤੇ ਪਾਣੀ ਸੀਗਾ ਜੀ, ਤੇ ਪਾਣੀ ਵਾਲੇ ਟੋਏ ਦੇ ਵਿੱਚ ਡਿੱਗ ਪਏ ਤੇ ਬਾਹਰ ਨਹੀਂ ਨਿਕਲ ਸਕੇ ਤੇ ਉਹਨਾਂ ਦੀ ਵੀ ਮੌਤ ਹੋ ਗਈ ਆ। ਸੋ ਮਤਲਬ ਇਹ ਜੀ ਕਿ ਪਾਣੀ ਦੇ ਕਰਕੇ Punjab ਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ। ਹੁਣ ਜਿਹੜੇ Punjab ਦੇ ਵਿੱਚ 2 ਲੱਖ ਏਕੜ ਤੋਂ ਵੱਧ ਫਸਲ ਹੁਣ ਤੱਕ ਡੁੱਬ ਚੁੱਕੀ ਆ, 200 ਤੋਂ ਵੱਧ ਪਿੰਡ ਇਸ ਵੇਲੇ ਪ੍ਰਭਾਵਿਤ ਹੋ ਚੁੱਕੇ ਆ। ਛੱਤਾਂ ਦੇ ਉੱਤੇ ਬੈਠੇ ਲੋਕ ਆ ਜਿਹੜੇ, ਉਹਨਾਂ ਨੂੰ ਹਾਲੇ ਵੀ ਰਾਸ਼ਨ ਪਹੁੰਚਾਉਣ ਦਾ ਕੰਮ ਜਾਰੀ ਛੱਤਾਂ ਦੇ ਉੱਤੇ ਆ, ਸੁਰੱਖਿਅਤ ਥਾਵਾਂ ਦੇ ਉੱਤੇ ਉਹਨਾਂ ਨੂੰ ਕੱਢ ਕੇ ਲੈ ਕੇ ਜਾ ਰਹੇ ਆ। ਸੋ ਇਹ ਇਸ ਵੇਲੇ ਇਹੋ ਜਿਹੇ ਹਾਲਾਤ ਬਣੇ ਪਏ ਆ ਜਿਹੜੇ ਕਿ ਆਉਂਦੇ ਸਮੇਂ ਦੇ ਵਿੱਚ ਪਤਾ ਨਹੀਂ ਕਿਹੜੇ ਹਿਸਾਬ ਨਾਲ ਠੀਕ ਹੋਣੇ ਆ, ਪਤਾ ਨਹੀਂ ਇਸ ਮਾਮਲੇ ਦੇ ਵਿੱਚ ਕੀ ਕੀ ਮੋੜ ਆਉਣਾ। ਰਾਜਨੀਤਿਕ ਲੋਕਾਂ ਦਾ ਵੱਡਾ ਹਿੱਸਾ ਜਿਹੜਾ ਉਹ ਮਿਹਨਤ ਵੀ ਕਰ ਰਿਹਾ, ਪਰ ਕਈ ਐਸੇ ਜਿਹੜੇ ਇਕੱਲੀ ਰੀਲ ਬਣਾਉਣ ਵਾਸਤੇ ਜਾਂਦੇ ਆ, ਕਈ ਜਿਹੜੇ ਸਿਰਫ ਤੇ ਸਿਰਫ ਖਬਰਾਂ ਬਣ ਜਾਣ ਇਸ ਗੱਲ ਦੇ ਲਈ ਚੱਲੇ ਆ। ਸੋ ਇਸ ਵੇਲੇ ਹਾਲਾਤ ਬਦ ਤੋਂ ਬਦਤਰ ਹੋਈ ਜਾਂਦੇ ਆ। ਉਸ ਤੋਂ ਅਗਲੀ ਮਹੱਤਵਪੂਰਨ ਗੱਲ ਇੱਕ ਹੋਰ ਆ ਵੀ ਭਾਈ ਅਰਬਾਂ ਰੁਪਈਏ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ। ਉਹ ਅਰਬਾਂ ਦਾ ਕਿਵੇਂ? ਕਿਉਂਕਿ 2 ਲੱਖ ਏਕੜ ਤਾਂ ਫਸਲ ਹੀ ਬਰਬਾਦ ਹੋ ਗਈ ਆ। ਜੇ ਆਪਾਂ ਗੱਲ ਕਰੀਏ ਘਰਾਂ ਦੇ ਘਰ ਢਹਿ ਗਏ ਆ, ਹੋਰ ਗੱਲ ਕਰੀਏ ਵੀ ਆਪਾਂ ਸੜਕਾਂ ਟੁੱਟ ਗਈਆਂ, ਬੜਾ ਕੁਝ ਵਿਗੜ ਗਿਆ। ਤੇ ਜਿਹੜੇ ਇਸ ਵੇਲੇ ਘਰ ਖੜੇ ਵੀ ਆ ਉਹ ਵੀ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣ। ਕੱਲ੍ਹ ਨੂੰ ਜਦੋਂ ਪਾਣੀ ਸੁੱਕ ਗਿਆ ਤੇ ਉਸ ਤੋਂ ਬਾਅਦ ਵੀ ਨੁਕਸਾਨ ਬਹੁਤ ਹੋਣੇ ਆ। ਉਹਦਾ ਕਾਰਨ ਬਿਮਾਰੀ ਵੀ ਫੈਲ ਸਕਦੀ ਆ। ਉਹਦਾ ਕਾਰਨ ਇਹ ਵੀ ਜਿਹੜੇ ਘਰਾਂ ਦੀਆਂ ਨੀਹਾਂ 'ਚ 20-20 ਦਿਨ ਪਾਣੀ ਖੜਾ ਰਹੂਗਾ, ਉਹਨਾਂ ਦਾ ਕੀ ਬਣਨਾ ਹੈਗਾ, ਕਿਸੇ ਵੀ ਵੇਲੇ ਕੋਈ ਵੀ ਨੁਕਸਾਨ ਹੋ ਸਕਦਾ। ਸੋ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ। ਮੈਂ ਕੱਲ੍ਹ ਇੱਕ ਸਮਾਜ ਸੇਵੀ ਦੀ ਇੰਟਰਵਿਊ ਪੜ੍ਹ ਰਿਹਾ ਸੀ, ਉਹ ਕਹਿੰਦਾ ਬਾਈ ਜੀ ਫਿਲਹਾਲ ਤਾਂ ਸਿਰਫ ਆਪਾਂ ਇਹ ਵੇਖਦੇ ਆ ਨਾ ਵੀ ਭਾਈ ਲੋਕਾਂ ਨੂੰ ਆਪਾਂ ਬਚਾ ਕੇ ਫਲਾਣੀ ਥਾਂ ਤੇ ਲਿਆਉਣਾ, ਫਿਲਹਾਲ ਤਾਂ ਆਪਾਂ ਪਾਣੀ ਦੇ ਵਿੱਚੋਂ ਕੱਢ ਕੇ ਸੁੱਕੀ ਥਾਂ ਤੇ ਲੈ ਕੇ ਆ ਰਹੇ ਹਾਂ ਜਾਂ ਆਪਾਂ ਰਾਸ਼ਨ ਦੇ ਰਹੇ ਹਾਂ। ਅਸਲ ਲੋੜ ਤਾਂ 20 ਦਿਨਾਂ ਬਾਅਦ ਪੈਣੀ ਆ, ਜਦੋਂ ਇਹ ਪਾਣੀ ਲਹਿ ਗਿਆ, ਜਦੋਂ ਇਹ ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਜ਼ਿੰਦਗੀ ਕੀ ਕੀ ਬਣਦੀ ਹੈ ਇਹ ਪਤਾ ਲੱਗੂਗਾ। ਕਿਉਂਕਿ ਉਦੋਂ ਖੇਤਾਂ ਦੇ ਵਿੱਚੋਂ ਰੇਤ ਕੱਢਣੀ ਆ, ਫਸਲ ਯੋਗ ਫੇਰ ਬਣਾਉਣ, ਖੇਤ ਬਣਾਉਣੇ ਆ, ਫਿਰ ਲੋਕਾਂ ਦਾ ਇਲਾਜ ਕਰਵਾਉਣਾ, ਲੋਕਾਂ ਦੇ ਘਰ ਪਾਉਣੇ ਆ। ਉਹ ਕਹਿੰਦਾ ਜੀ 20 ਦਿਨਾਂ ਬਾਅਦ ਲੋਕਾਂ ਦੀ ਅਸਲ ਪ੍ਰੀਖਿਆ ਸ਼ੁਰੂ ਹੋਣੀ ਆ, ਦਾਨੀਆਂ ਦੀ ਵੀ ਪ੍ਰੀਖਿਆ ਸ਼ੁਰੂ ਹੋਣੀ ਆ। ਸੋ ਇਹ ਹੈ ਜੀ ਕਿ ਇਸ ਵੇਲੇ Punjab ਦੇ ਵਿੱਚ ਰਾਜਨੀਤੀ ਕਰਨ ਵਾਲੇ ਇਸ ਮੁੱਦੇ ਤੇ ਰਾਜਨੀਤੀ ਕਰੀ ਜਾਂਦੇ ਆ, ਸੇਵਾ ਕਰਨ ਵਾਲੇ ਸੇਵਾ ਕਰੀ ਜਾਂਦੇ ਆ, ਹਰ ਤਰ੍ਹਾਂ ਦੇ ਲੋਕ ਆ Punjab ਦੇ ਵਿੱਚ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਹਰ ਤਰ੍ਹਾਂ ਦੇ ਲੋਕ ਨੇ Punjab 'ਚ, ਪਰ ਜਦੋਂ ਆਪਾਂ ਅੰਕੜਿਆਂ ਵੱਲ ਧਿਆਨ ਮਾਰਦੇ ਹਾਂ ਤਾਂ Punjab ਦੇ ਕਰੀਬ 70% ਵਿਧਾਇਕ ਇਹੋ ਜਿਹੇ ਨੇ ਜਿਹੜੇ ਕਰੋੜਾਂਪਤੀ ਨੇ, ਪਰ ਕੋਈ ਵੀ ਨਿੱਜੀ ਮਦਦ ਦੇ ਲਈ ਅੱਗੇ ਆਇਆ ਜੀ? ਕਿਸੇ ਨੇ ਕਿਹਾ ਵੀ ਮੈਂ ਮਦਦ ਕਰਦਾ ਲੋਕਾਂ ਦੀ?
ਲੱਗੇ ਕੱਲ੍ਹ ਨਾ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਆਪਣੀ ਇੱਕ ਮਹੀਨੇ ਦੀ ਤਨਖਾਹ ਇਹ ਜਿਹੜੇ ਹੜ੍ਹ ਪੀੜਤ ਆ ਇਹਨਾਂ ਲੋਕਾਂ ਨੂੰ ਦਿੰਦਾ, ਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਿਧਾਇਕ ਤੇ ਮੰਤਰੀ ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਇਹਨਾਂ ਪੀੜਤ ਲੋਕਾਂ ਨੂੰ ਦਿੰਦੇ ਆ। ਚਲੋ ਜਿੰਨੇ ਜੋਗੇ ਹੈਗੇ ਆ ਉਹਨਾਂ ਨੇ ਵੀ ਕੀਤਾ, ਪਰ ਮੈਨੂੰ ਇਹ ਲੱਗਦਾ ਵੀ Punjab ਦੇ ਵਿੱਚ ਹੁਣ ਇਸ ਤਰੀਕੇ ਦੇ ਨਾਲ ਨਹੀਂ ਵੀ ਜੇ ਕਿਸੇ ਦੀ 80,000 ਜਾਂ 1 ਲੱਖ ਤਨਖਾਹ ਤੇ ਨੇਤਾ ਉਹਦੇ ਨਾਲ ਪੂਰੀਆਂ ਪੈ ਜਾਣਗੀਆਂ, ਇਹ ਸੰਭਵ ਨਹੀਂ ਹੈਗਾ। ਜਦੋਂ ਅਰਬਾਂ ਦਾ ਨੁਕਸਾਨ ਹੋਇਆ ਹੋਵੇ ਉਦੋਂ ਗੱਫੇ ਭਾਵੇਂ ਕੇਂਦਰ ਦੇਵੇ, ਭਾਵੇਂ ਸੂਬੇ ਦੀ ਸਰਕਾਰ ਦੇਵੇ, ਭਾਵੇਂ ਪਰਸਨਲ ਤੌਰ ਤੇ ਕੋਈ ਦੇਵੇ, ਉਦੋਂ ਖੁੱਲ੍ਹੇ ਗੱਫੇ ਦੇਣੇ ਪੈਣਗੇ। ਕਿਉਂਕਿ ਦੇਖੋ 1 ਲੱਖ ਰੁਪਈਆ ਜੇ ਤਨਖਾਹ ਦੇ ਰੂਪ ਦੇ ਵਿੱਚ ਆਪਾਂ ਦੇਈਏ ਉਹਦੇ ਨਾਲ ਤਾਂ ਬਣਦਾ ਕੁਛ ਨਹੀਂ ਗਾ। 1 ਲੱਖ ਰੁਪਈਏ 'ਚ ਅੱਜ ਕੱਲ੍ਹ ਇੱਕ ਕੰਧ ਨਹੀਂ ਨਿਕਲਦੀ। ਤੇ Punjab ਦੇ 117 ਵਿਧਾਇਕਾਂ ਦੇ ਵਿੱਚੋਂ 74% ਵਿਧਾਇਕ ਐਸੇ ਆ ਜਿਹੜੇ ਕਿ ਕਰੋੜਪਤੀ ਆ। ਕੋਈ 200 ਕਰੋੜ ਦਾ ਮਾਲਕ ਆ, ਕੋਈ 100 ਕਰੋੜ ਦਾ, ਕੋਈ 50 ਕਰੋੜ ਦਾ, ਕੋਈ 30 ਕਰੋੜ ਦਾ ਮਾਲਕ ਆ, ਕੋਈ 300 ਕਰੋੜ ਦਾ ਮਾਲਕ ਵੀ ਆ। ਇਹ ਉਹ ਅੰਕੜਾ ਜਿਹੜਾ ਕਿ ਇਹਨਾਂ ਦੇ ਵੱਲੋਂ ਚੋਣ ਲੜਨ ਦੇ ਮੌਕੇ ਹਲਫਨਾਮੇ 'ਚ ਦਾਖਲ ਕੀਤਾ ਜਾਂਦਾ ਵੀ ਮੇਰੇ ਕੋਲੇ ਕਿੰਨੀ ਜਾਇਦਾਦ ਆ, ਕਿੰਨੇ ਪੈਸੇ ਆ, ਕਿਹੜੇ ਅਕਾਊਂਟ 'ਚ ਕੀ ਆ, ਕੀ ਕੀ ਮਿਊਚੁਅਲ ਫੰਡ 'ਚ ਆ, ਕਿੰਨਾ FD ਆ, ਇਹ ਉਹਦਾ ਵੇਰਵਾ ਹੈਗਾ। ਸੋ ਮਤਲਬ ਕਹਿਣ ਦਾ ਇਹ ਜੇ ਕਿ ਇਸ ਵੇਲੇ Punjab ਦਾ ਕੋਈ ਵੀ ਇੱਕ ਨੇਤਾ ਐਸਾ ਨਹੀਂ ਸਾਹਮਣੇ ਆਇਆ ਜਿਹਨੇ ਇਹ ਗੱਲ ਕਹੀ ਹੋਵੇ ਜੀ ਕਿ ਮੈਂ ਹੀ ਦਸਵੰਧ ਕੱਢਦਾ, ਮੈਂ ਇੰਨੇ ਕਰੋੜ ਦਾ ਦਸਵੰਧ ਦਿੰਦਾ। ਕਿਉਂਕਿ ਇਹ ਉਹ ਲੋਕ ਆ ਜਿਹੜੇ ਕਿ ਡੁੱਬ ਰਹੇ ਆ ਜਾਂ ਡੁੱਬ ਚੁੱਕੇ ਆ, ਜਿਨ੍ਹਾਂ ਨੇ ਕਿ ਬਿਨਾਂ ਕੁਛ ਜਾਣੇ ਰਾਜਨੀਤਿਕ ਲੋਕਾਂ ਨੂੰ ਬਿਨਾਂ ਪਰਖੇ ਹਮੇਸ਼ਾ ਕਤਾਰਾਂ ਦੇ ਵਿੱਚ ਖੜ੍ਹ ਕੇ ਉਹਨਾਂ ਦੀ ਮਦਦ ਕੀਤੀ ਆ, ਉਹਨਾਂ ਨੂੰ ਵੋਟਾਂ ਪਾਈਆਂ। ਤੇ ਇਸ ਵੇਲੇ ਭਾਈ ਇਹ ਡੁੱਬ ਰਹੇ ਆ ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਆ। ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਕੌਣ ਕੀ ਕੀ ਦਿੰਦਾ, ਪਰ ਕਿਸੇ ਵੀ ਇੰਡਸਟਰੀਲਿਸਟ ਨੇ, ਕਿਸੇ ਵੀ ਗਵੱਈਏ ਨੇ ਹਾਲੇ ਤੱਕ ਦਿਲ ਖੋਲ੍ਹ ਕੇ ਉਵੇਂ ਦਾਨ ਨਹੀਂ ਕੀਤਾ ਜਿਵੇਂ ਕਿ ਹੁਣ ਤੱਕ ਉਹਨੂੰ ਕਰ ਦੇਣਾ ਚਾਹੀਦਾ ਸੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਨੇ ਕਹਿੰਦੇ Punjab ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ, ਕੀ ਲਿਖਿਆ ਇਸ ਚਿੱਠੀ ਦੇ ਵਿੱਚ?
ਇਹ ਚਿੱਠੀ ਬਹੁਤ ਵਧੀਆ ਗੱਲ ਹੈ ਜੀ। ਦੇਖੋ ਇਹ ਸ਼ਿਸ਼ਟਾਚਾਰ ਦੇ ਨਾਤੇ, ਸਤਿਕਾਰ ਦੇ ਨਾਤੇ ਚਿੱਠੀ ਲਿਖੀ ਗਈ ਹੈ। ਇਹਦੇ ਲਈ ਆਪਾਂ ਨੂੰ ਧੰਨਵਾਦ ਕਰਨਾ ਬਣਦਾ। ਇਹਦੇ ਲਈ ਸ਼ੁਕਰੀਆ ਨਾਇਬ ਸਿੰਘ ਸੈਣੀ ਹੋਰਾਂ ਦਾ, ਹਰਿਆਣੇ ਦੇ ਮੁੱਖ ਮੰਤਰੀ ਦਾ। ਉਹਨਾਂ ਨੇ ਕੱਲ੍ਹ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਦੇ ਉੱਤੇ ਇੱਕ ਚਿੱਠੀ ਜਾਰੀ ਕੀਤੀ ਆ। ਉਹਨਾਂ ਨੇ ਚਿੱਠੀ ਦੇ ਵਿੱਚ ਇਹ ਗੱਲ ਕਹੀ ਆ ਕਿ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਅਸੀਂ ਤੁਹਾਡੇ ਨਾਲ ਆ। Punjab ਦੇ ਵਿੱਚ ਹੜ੍ਹ ਆਏ ਆ, ਹੜ੍ਹ ਪੀੜਤ ਲੋਕਾਂ ਦੀ ਸਥਿਤੀ ਮਾੜੀ ਹੋਈ ਪਈ ਆ।
ਅਸੀਂ ਇਸ ਔਖੀ ਘੜੀ ਦੇ ਵਿੱਚ ਤੁਹਾਡੇ ਨਾਲ, ਹਰਿਆਣਾ ਦੇ 2 ਕਰੋੜ ਤੇ 80 ਲੱਖ ਦੇ ਕਰੀਬ ਜਿਹੜੇ ਆਬਾਦੀ ਆ, ਇਹ ਤੁਹਾਡੇ ਨਾਲ ਖੜੀ ਆ। ਤੁਸੀਂ ਸਾਨੂੰ ਇੱਕ ਇਸ਼ਾਰਾ ਕਰ ਦਿਓ ਵੀ ਆਹ ਤੁਹਾਡੇ ਹਿੱਸੇ ਦੇ ਵਿੱਚ ਡਿਊਟੀ ਆ, ਅਸੀਂ ਆਪਣੀ ਉਸ ਡਿਊਟੀ ਨੂੰ ਤਨਦੇਹੀ ਨਾਲ ਨਿਭਾਵਾਂਗੇ। ਉਹ ਕਹਿੰਦੇ ਜੀ ਕਿ ਸੰਕਟ ਕਿਸੇ ਦੇ ਉੱਤੇ ਵੀ ਕਦੇ ਵੀ ਆ ਸਕਦਾ, ਪਰ ਅਸੀਂ ਭਾਵੇਂ ਹੋਰ ਸੂਬਿਆਂ ਵਾਲੇ ਹੋਈਏ, ਭਾਵੇਂ ਜਿਵੇਂ ਮਰਜ਼ੀ ਹੋਈਏ, ਪਰ ਇਸ ਸੰਕਟ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਖੜੇ ਆ। ਸੋ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਚਿੰਤਾ ਨਾ ਕਰੋ, ਜੋ ਕੁਝ ਕੁਦਰਤ ਦੇ ਵਰਤਾਰੇ ਦੇ ਤੌਰ ਤੇ ਵਾਪਰਿਆ ਉਹ ਤਾਂ ਆਪਾਂ ਚਲੋ ਟਾਲ ਨਹੀਂ ਸਕਦੇ, ਪਰ ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਬੇਫਿਕਰ ਰਹੋ, ਅਸੀਂ ਦੁੱਖ ਸੁੱਖ ਦੇ ਵਿੱਚ ਭਾਈਵਾਲ ਰਹਿਣੇ ਵੀ ਚਾਹੀਦੇ ਆ ਤੇ ਕਦੇ ਵੀ ਕਿਸੇ ਨੂੰ ਕਿਤੇ ਵੀ ਲੋੜ ਪੈ ਸਕਦੀ ਆ, ਅਸੀਂ ਤੁਹਾਡੇ ਨਾਲ ਆ ਜੀ।
ਇਹ ਤਾਂ ਬਹੁਤ ਸੋਹਣੀ ਗੱਲ ਹੈ ਟਹਿਣਾ ਸਾਹਿਬ, ਕਿਉਂਕਿ ਇਹੋ ਜਿਹੇ ਮੌਕੇ ਦੇ ਉੱਪਰ ਜੇਕਰ ਕੋਈ ਸੂਬਾ ਇਹ ਗੱਲ ਕਹਿ ਦਿੰਦਾ ਹੈ ਤਾਂ ਵਾਕਈ ਇੱਕ ਹੌਸਲਾ ਆਉਂਦਾ ਹੈ, ਵਾਕਈ ਇੱਕ ਵਧੀਆ ਗੱਲ, ਇੱਕ ਵਧੀਆ ਸੁਨੇਹਾ ਜਾਂਦਾ ਹੈ ਜੀ ਸਾਰਿਆਂ ਦੇ ਵਿੱਚ।
ਹਾਂ ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਹੈ ਜੀ ਕਿ ਇਸ ਵੇਲੇ ਹਾਲਾਤ ਤਾਂ ਬਹੁਤ ਚਿੰਤਾਜਨਕ ਆ, ਪਰ ਇਸ ਚਿੰਤਾਜਨਕ ਹਾਲਾਤ ਦੇ ਵਿੱਚ ਜਿਹੜੇ ਵੀ ਲੋਕ ਮਦਦ ਦੇ ਵਾਸਤੇ ਨਿਕਲਦੇ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ। ਜਿਹੜੇ ਵੀ ਲੋਕ ਇਸ ਵੇਲੇ ਢਾਰਸ ਬਣਵਾਉਂਦੇ ਆ ਉਹਨਾਂ ਦਾ ਧੰਨਵਾਦ ਹੀ ਕਰਨਾ ਬਣਦਾ। ਸੋ ਅਸੀਂ ਹਰਿਆਣਾ ਦੇ ਮੁੱਖ ਮੰਤਰੀ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਇਹ ਉਦਮ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ, ਉਹਨਾਂ ਦਾ ਸ਼ੁਕਰੀਆ ਦਿਲੋਂ ਕਰਨਾ ਬਣਦਾ। ਕਿਉਂਕਿ ਦੇਖੋ ਹਰਿਆਣੇ ਨਾਲ ਸਾਡਾ ਪਾਣੀ ਦਾ ਰੌਲਾ ਵੀ ਚੱਲਦਾ, ਹਰਿਆਣੇ ਨਾਲ ਸਾਡੇ ਹੋਰ ਮਸਲੇ ਵੀ ਚੱਲਦੇ ਆ, ਪਰ ਜਦੋਂ ਉਹ ਮਸਲੇ ਇੱਕ ਪਾਸੇ ਹੋ ਜਾਂਦੇ, ਜਦੋਂ ਲੋਕ ਡੁੱਬਦੇ ਹੋਣ, ਜਿਵੇਂ ਮੈਂ ਪਹਿਲਾਂ ਗੱਲ ਕਹੀ ਆ ਵੀ ਜਦੋਂ ਹੁਣ ਲੋਕ ਮਰ ਰਹੇ ਹੋਣ, ਪਸ਼ੂ ਮਰ ਰਹੇ ਹੋਣ, ਛੱਤਾਂ ਡਿੱਗ ਰਹੀਆਂ ਹੋਣ, ਤੇ ਸੂਬੇ ਦੀ ਸਰਕਾਰ ਇਹ ਗੱਲ ਕਹੇ ਜੀ ਕਿ ਅਸੀਂ ਤਾਂ ਤੁਹਾਡੇ ਨਾਲ ਹਰ ਮੋੜ ਦੇ ਉੱਤੇ ਖੜੇ ਆ, ਉਹਦਾ ਵੀ ਚਲੋ ਧੰਨਵਾਦ ਕਰਦੇ ਜਿਹੜੇ ਲੋਕ ਖੜੇ ਆ, ਪਰ ਜਿਹੜੇ ਗੁਆਂਢੀ ਆ, ਜੇਕਰ ਗੁਆਂਢੀ ਵੀ ਤੁਹਾਡੇ ਨਾਲ ਖੜੇ ਤਾਂ ਉਹ ਗੱਲ ਹੋਰ ਹੁੰਦੀ ਹੈ। ਇਸ ਕਰਕੇ ਗੁਆਂਢੀ ਸੂਬੇ ਨੇ ਜਿਹੜੀ ਚਿੱਠੀ ਲਿਖੀ ਆ ਉਹਦੇ ਲਈ ਸ਼ੁਕਰੀਆ ਅਦਾ ਕਰਨਾ ਬਣਦਾ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਪਰ ਲੁਧਿਆਣੇ ਨੂੰ ਲੈ ਕੇ ਬੜੀ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ, ਕਹਿੰਦੇ ਕਿ ਅੱਤਵਾਦੀ ਹਮਲੇ ਦੀ ਧਮਕੀ ਮਿਲੀ ਹੈ ਤੇ ਅਲਰਟ ਜਾਰੀ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਅੱਤਵਾਦੀ ਹਮਲੇ ਦੀ ਧਮਕੀ ਮਿਲੀ ਹੈ, ਇੱਥੇ ਅਲਰਟ ਜਾਰੀ ਕਰ ਦਿੱਤਾ ਗਿਆ, ਕੋਈ ਵੀ ਨੁਕਸਾਨ ਨਾ ਹੋ ਜੇ, ਪੁਲਿਸ ਚੱਪੇ ਚੱਪੇ ਦੇ ਉੱਤੇ ਤਾਇਨਾਤ ਆ। ਕਿਸੇ ਦੇ ਵੱਲੋਂ, ਇੱਕ ਜਾਂ ਦੋਵਾਂ ਦੇ ਵੱਲੋਂ, ਜਿੰਨਿਆਂ ਦੇ ਵੱਲੋਂ ਵੀ ਈਮੇਲਾਂ ਕੀਤੀਆਂ ਗਈਆਂ ਸਰਕਾਰੀ ਦਫ਼ਤਰਾਂ ਦੇ ਵਿੱਚ ਕਿ ਅਸੀਂ ਲੁਧਿਆਣੇ ਦੇ ਵਿੱਚ ਵੱਡਾ ਨੁਕਸਾਨ ਕਰ ਦੇਣਾ, ਸੋ ਉਹਦੇ ਕਰਕੇ ਇੱਥੇ ਜੀ ਚੱਪੇ ਚੱਪੇ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਗਈ ਹੈ, ਉੱਥੇ ਪੁਲਿਸ ਚੈਕਿੰਗ ਕਰ ਰਹੀ ਹੈ। ਇਹ ਜਿਹੜੇ ਲੋਕ ਆ, ਇਹ ਕੌਣ ਆ, ਇਹ ਨਹੀਂ ਮੈਨੂੰ ਕਦੇ ਸਮਝ ਲੱਗੀ ਵੀ ਜਿਹੜੇ ਲੋਕ ਇੱਦਾਂ ਦੀਆਂ ਧਮਕੀਆਂ ਦਿੰਦੇ ਆ, ਕਦੇ ਇਹ ਕੁਛ ਲਿਖ ਦਿੰਦੇ ਆ, ਕਦੇ ਇਹ ਕੁਛ ਲਿਖ ਦਿੰਦੇ ਆ, ਕਦੇ ਦਰਬਾਰ ਸਾਹਿਬ ਨੂੰ ਉਡਾ ਦਿਆਂਗੇ, ਕਦੇ ਏਅਰਪੋਰਟ ਉਡਾ ਦਿਆਂਗੇ, ਕਦੇ ਰੇਲਵੇ ਸਟੇਸ਼ਨ ਉਡਾ ਦਿਆਂਗੇ, ਕਦੇ ਸਕੂਲ ਉਡਾ ਦਿਆਂਗੇ, ਕਦੇ ਬਾਜ਼ਾਰ ਦੇ ਵਿੱਚ ਐਂ ਕਰ ਦਿਆਂਗੇ। ਇਹ ਲਗਾਤਾਰ ਇਹ ਗੱਲਾਂ ਕਰਦੇ ਆ, ਦੁੱਖ ਹੁੰਦਾ ਇਹਨਾਂ ਗੱਲਾਂ ਦੇ ਉੱਤੇ। ਪਰ ਲੁਧਿਆਣੇ ਦੇ ਵਿੱਚ ਜਦੋਂ ਹੁਣ ਇਹ ਧਮਕੀ ਮਿਲੀ ਆ ਤੇ ਫਿਰ ਉੱਥੇ ਪੁਲਿਸ ਚੱਪੇ ਚੱਪੇ ਦੇ ਉੱਤੇ ਤੈਨਾਤ ਆ, ਗੱਡੀਆਂ ਦੀ ਚੈਕਿੰਗ ਹੋ ਰਹੀ ਆ, ਕੁਝ ਵੀ ਅਣਸੁਖਾਵਾਂ ਨਾ ਵਾਪਰੇ, ਪੁਲਿਸ ਪੂਰੀ ਅਲਰਟ ਦੇ ਉੱਤੇ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਮਜੀਠੀਆ ਹੋਰਾਂ ਦੀਆਂ ਮੁਸ਼ਕਲਾਂ ਕਿਤੇ ਵੀ ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ 6 ਸਤੰਬਰ ਤੱਕ ਵੱਧ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਬਿਕਰਮ ਮਜੀਠੀਆ ਹੋਰਾਂ ਦੀਆਂ ਮੁਸ਼ਕਲਾਂ ਦੇ ਵਿੱਚ ਕਟੌਤੀ ਦੀ ਥਾਂ ਤੇ ਵਾਧਾ ਹੀ ਹੋ ਰਿਹਾ ਫਿਲਹਾਲ ਤਾਂ, ਤੇ ਬਿਕਰਮ ਮਜੀਠੀਆ ਦੇ ਮਸਲੇ ਦੇ ਵਿੱਚ ਕੋਈ ਹਾਲੇ ਰਾਹਤ ਨਹੀਂ ਮਿਲ ਰਹੀ। ਮਜੀਠੀਆ ਹੋਰਾਂ ਦਾ ਮਸਲਾ ਲਗਾਤਾਰ ਅੱਗੇ ਤੋਂ ਅੱਗੇ ਮੁਸ਼ਕਲ ਹਾਲਾਤ ਦੇ ਵੱਲ ਵਧ ਰਿਹਾ ਤੇ ਇਹ ਉਹਦਾ ਹੀ ਇੱਕ ਨਮੂਨਾ ਆਇਆ, ਉਹਦਾ ਹੀ ਇੱਕ ਰੂਪ ਖਬਰ ਦਾ ਆਇਆ ਵੀ ਲੰਘੇ ਕੱਲ ਮੋਹਾਲੀ ਦੀ ਅਦਾਲਤ ਦੇ ਵਿੱਚ ਬਿਕਰਮ ਮਜੀਠੀਆ ਕੇਸ ਦੀ ਸੁਣਵਾਈ ਹੋਈ ਹੈ ਤੇ ਉੱਥੇ ਜਦੋਂ ਸੁਣਵਾਈ ਹੋਈ ਤੇ ਉਸ ਤੋਂ ਬਾਅਦ ਕੋਈ ਖਹਿੜਾ ਨਹੀਂ ਛੁੱਟਿਆਗਾ, ਕਿਉਂਕਿ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ 6 ਸਤੰਬਰ ਤੱਕ ਦਾ ਵਾਧਾ ਹੋ ਗਿਆ। ਬਿਕਰਮ ਮਜੀਠੀਆ ਨੂੰ ਨਾਭਾ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ ਉਦੋਂ ਇਉਂ ਲੱਗਦਾ ਸੀ ਵੀ ਛੇਤੀ ਹੀ ਬਾਹਰ ਆ ਜਾਣਾ ਤੇ ਮਜੀਠੀਆ ਬਾਹਰ ਆਜੂ ਤੇ ਬੱਲੇ ਬੱਲੇ ਹੋ ਜੂ, ਚਾਰੇ ਪਾਸੇ ਵੀ ਮਜੀਠੀਆ ਫੇਰ ਇੱਕ ਵਾਰੀ ਜੰਗ ਜਿੱਤ ਕੇ ਆਇਆ। ਪਰ ਬਿਕਰਮ ਮਜੀਠੀਏ ਦੀ ਹਾਲੇ ਤੱਕ ਖਹਿੜਾ ਛੁੱਟਣ ਦੀ ਖਬਰ ਨਹੀਂ ਆ ਰਹੀ, ਕਿਉਂਕਿ ਕਦੇ ਖਬਰ ਆਉਂਦੀ ਆ ਵੀ ਭਾਈ ਇਹਨਾਂ ਦੀ ਨਿਆਂਇਕ ਹਿਰਾਸਤ 'ਚ ਵਾਧਾ ਹੋ ਗਿਆ, ਕਦੇ ਖਬਰ ਆਉਂਦੀ ਹੈ ਜ਼ਮਾਨਤ ਦੀ ਅਰਜ਼ੀ ਰੱਦ ਹੋ ਗਈ। ਆਹ 3-4 ਦਿਨ ਪਹਿਲਾਂ ਹਾਈ ਕੋਰਟ ਦੇ ਵਿੱਚ ਜਿਹੜੀ ਅਰਜ਼ੀ ਦਾਖਲ ਕੀਤੀ ਸੀਗੀ ਵਕੀਲਾਂ ਨੇ ਜ਼ਮਾਨਤ ਦੇ ਲਈ, ਤੇ ਉਹ ਉਹਨਾਂ ਨੇ ਵਾਪਸ ਲਈ ਹੈ। ਉਹ ਵਾਪਸ ਇਸ ਕਰਕੇ ਲਈ, ਕਹਿੰਦੇ ਜੀ ਅਸੀਂ ਸੁਧਾਰ ਕਰਕੇ ਸੋਧ ਕਰਕੇ ਇਹਦੇ ਵਿੱਚ ਫੇਰ ਦਾਖਲ ਕਰਾਂਗੇ। ਸੋ ਇਸ ਤਰੀਕੇ ਦੀਆਂ ਖਬਰਾਂ ਹਰ ਰੋਜ਼ ਆਉਂਦੀਆਂ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਭਾਈ ਬਿਕਰਮ ਮਜੀਠੀਆ ਹਾਲੇ ਤੱਕ ਜੇਲ੍ਹ ਦੇ ਵਿੱਚ ਹੈ ਤੇ ਅਕਾਲੀ ਦਲ ਦੇ ਆਗੂ ਹੋਰ ਵੱਖ-ਵੱਖ ਕੰਮਾਂ ਦੇ ਵਿੱਚ ਆ ਹੁਣ ਵੀ ਜੀ, ਕਿਉਂਕਿ ਹੜ੍ਹ ਆਏ ਹੋਏ ਆ, ਉਧਰ ਨਵੇਂ ਹਰਪ੍ਰੀਤ ਸਿੰਘ ਦੇ ਅਕਾਲੀ ਦਲ ਦੇ ਨਾਲ ਵੀ ਮੁਕਾਬਲਾ ਹੈਗਾ। ਸੋ ਵੇਖਦੇ ਹਾਂ ਕੀ ਬਣਦਾ, ਪਰ ਬਿਕਰਮ ਮਜੀਠੀਆ ਨੂੰ ਪਤਾ ਨਹੀਂ ਕਿੰਨੀ ਦੇਰ ਤੱਕ ਹੋਰ ਅੰਦਰ ਰਹਿਣਾ ਪਊਗਾ। ਪਰ ਜਿਵੇਂ ਉਹ ਭਗਵੰਤ ਮਾਨ ਹੋਰੀ ਕਹਿੰਦੇ ਹੁੰਦੇ ਵੀ ਐਤਕੀ ਪੱਕੇ ਪੈਰੀਂ ਹੱਥ ਪਾਇਆ, ਉਹ ਇਉਂ ਲੱਗਦਾ ਵੀ ਸੱਚੀ ਮੁੱਚੀ ਵੱਧ ਹੀ ਪੱਕੇ ਪੈਰੀਂ ਹੱਥ ਪੈ ਗਿਆ, ਵੀ ਹਾਲੇ ਤੱਕ ਤਾਂ ਕੋਈ ਖਹਿੜਾ ਛੁੱਟਣ ਦੀ ਸੰਭਾਵਨਾ ਨਹੀਂ ਬਣਦੀ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਕਾਂਗਰਸੀਆਂ ਦੀ ਗੱਲ ਕਰ ਲਈਏ ਜੀ, ਕਾਂਗਰਸੀ ਕਹਿੰਦੇ ਕਿ ਹੁਣ ਇਕਜੁੱਟ ਹੋਣ ਦੀ ਕੋਸ਼ਿਸ਼ ਦੇ ਵਿੱਚ ਆਪਸੀ ਵਿਵਾਦ ਖਤਮ ਕਰਕੇ।
ਦੇਖੋ, ਮੇਰੀ ਤਾਂ ਹੁਣ ਤੱਕ ਦੀ ਸੋਚ ਇਹ ਆ ਵੀ ਕਾਂਗਰਸੀ ਇਕਜੁੱਟ ਹੋ ਨਹੀਂ ਸਕਦੇ, ਪਰ ਜੇ ਕਿਤੇ ਹੋ ਜਾਣ ਤਾਂ ਹੋ ਸਕਦਾ ਭਾਈ ਚਮਤਕਾਰ ਵੀ ਹੋ ਜੇ, ਅਸੀਂ ਗਲਤ ਸਾਬਤ ਹੋ ਜਾਈਏ, ਕਿਉਂਕਿ ਅਸੀਂ ਤਾਂ ਕਾਂਗਰਸੀਆਂ ਨੂੰ ਭਿੜਦੇ ਵੇਖਿਆ, ਅਸੀਂ ਤਾਂ ਅੱਜ ਤੱਕ ਕਾਂਗਰਸੀਆਂ ਨੂੰ ਸਿਰਫ ਲੜਦੇ ਵੇਖਿਆ। ਜੇ ਕਿਤੇ ਇਕੱਠੇ ਹੋ ਜਾਣ ਤਾਂ ਇਹਦੇ ਵਰਗੀ ਤਾਂ ਚਲੋ ਕੋਈ ਰੀਸ ਹੈ ਨਹੀਂ ਗੀ। ਪਰ ਇਹ ਜਾਣਕਾਰੀ ਮਿਲੀ ਹੈ ਕਿ ਜਿਹੜੇ ਕਾਂਗਰਸੀ ਆ ਉਹ ਹੁਣ ਇਕਜੁੱਟ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਕਾਂਗਰਸੀ ਇਕਜੁੱਟ ਹੋਣ ਦੇ ਵੱਲ ਵਧਣ ਦੀ ਗੱਲ ਕਰਦੇ ਆ। ਲੰਘੇ ਦਿਨੀ ਦਿੱਲੀ ਦੇ ਵਿੱਚ ਹਾਈ ਕਮਾਨ ਦੇ ਵੱਲੋਂ ਤੇ Punjab ਦੇ ਕਾਂਗਰਸੀ ਸੱਦੇ ਗਏ ਸੀਗੇ, ਉੱਥੇ ਕਈ ਕਾਂਗਰਸੀ ਗਏ, ਕਈ ਚਲੋ ਨਹੀਂ ਵੀ ਗਏ। ਉਹਨਾਂ ਨੇ ਉੱਥੇ ਜਾ ਕੇ ਤੇ ਗੱਲਾਂ ਬਾਤਾਂ ਕੀਤੀਆਂ ਤੇ ਉਹ ਹਾਈ ਕਮਾਨ ਨੇ ਕਹਿੰਦੇ ਕਾਫੀ ਘੁਰਕੀ ਮਾਰ ਕੇ ਭੇਜੇ ਆ। ਇਹ ਗੱਲ ਕਹੀ ਹੈ ਵੀ ਤੁਸੀਂ ਤਮਾਸ਼ਾ ਨਾ ਬਣਾਓ, ਹਰ ਵਾਰ ਤੁਸੀਂ ਆਪਣੀਆਂ ਗੱਲਾਂ ਦੇ ਕਰਕੇ ਹਾਰਦੇ ਆ।
ਇਸ ਕਰਕੇ ਭਾਈ ਐਤਕੀ ਲੜਾਈ ਝਗੜਾ ਆਪਦਾ ਬੰਦ ਕਰੋ ਤੇ ਜਿਹੜੇ ਤੁਹਾਡੇ ਆਪਸ ਦੇ ਵਿੱਚ ਝੇੜੇ ਆ ਇਹਨਾਂ ਨੂੰ ਖਤਮ ਕਰੋ ਤੇ ਇਕਜੁੱਟ ਹੋਵੋ। ਤੇ ਉਹ ਕਹਿੰਦੇ ਵੀ ਹਾਈ ਕਮਾਂਡ ਦੀ ਘੁਰਕੀ ਤੋਂ ਬਾਅਦ ਤੇ ਹੁਣ ਥੋੜ੍ਹਾ ਜਿਹਾ ਢਹਿਣੇ ਵੀ ਪਏ ਆ, ਹੁਣ ਉਹ ਚੁੱਪ ਜੇ ਵੀ ਆ। ਤੇ Punjab ਦੇ ਵਿੱਚ ਪ੍ਰਗਟ ਸਿੰਘ ਤੇ ਰਾਜਾ ਵੜਿੰਗ ਦੋਵਾਂ ਦੀ ਬਣਦੀ ਨਹੀਂ ਹੁੰਦੀ, ਇਹਨਾਂ ਦੋਵਾਂ ਨੇ ਇਕੱਠਿਆਂ ਫੋਟੋ ਕਰਕੇ ਵੀ ਪਾਈਆਂ ਹੈਗੀਆਂ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਪਰ ਕਾਂਗਰਸ ਆ ਜਿਹੜੀ ਉਹ ਕਦੇ ਇਕਜੁੱਟ ਹੋਈ ਤਾਂ ਨਹੀਂ, ਇਕੱਲੇ Punjab ਦੇ ਵਿੱਚ ਹੀ ਨਹੀਂ, ਪੰਜਾਬੋਂ ਬਾਹਰਲੇ ਸੂਬਿਆਂ ਦੇ ਵਿੱਚ ਵੀ ਇਹਦਾ ਇਹੀ ਹਾਲ ਆ। ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਜੀ।
ਜੀ ਟਹਿਣਾ ਸਾਹਿਬ, ਪਤਾ ਨਹੀਂ ਕਿਉਂ Punjab ਦੇ ਲੋਕ ਜੋ ਕੁਝ ਵਾਪਰਦਾ ਉਹਦੇ ਤੋਂ ਸਬਕ ਨਹੀਂ ਲੈਂਦੇ। ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਸੱਚੀ ਮਨ ਨੂੰ ਝੰਜੋੜ ਦਿੰਦੀਆਂ ਨੇ। ਥੋੜ੍ਹੇ ਦਿਨਾਂ ਪਹਿਲਾਂ ਹੀ ਆਪਾਂ ਫਿਰੋਜ਼ਪੁਰ ਤੋਂ ਖਬਰ ਇਹੋ ਜਿਹੀ ਸਾਂਝੀ ਕੀਤੀ ਸੀ ਤੇ ਹੁਣ ਇੱਕ ਹੋਰ ਸਾਹਮਣੇ ਆ ਗਈ ਹੈ ਜੀ ਕਿ ਰਿਵਾਲਵਰ ਦੇ ਨਾਲ ਰੀਲ ਬਣਾਉਂਦੇ ਹੋਏ ਮੁੰਡੇ ਦੀ ਗੋਲੀ ਨਾਲ ਮੌਤ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਬਨੂੜ ਵੱਲੋਂ ਖਬਰ ਆਈ ਆ। ਇਹ ਬੜੇ ਦੁੱਖ ਦੀ ਖਬਰ ਹੈ, ਇਹ ਬੜੀ ਚਿੰਤਾਜਨਕ ਖਬਰ ਹੈ ਵੀ ਕਿਸ ਤਰੀਕੇ ਦੇ ਨਾਲ ਕਿਵੇਂ ਮੌਤਾਂ ਹੋ ਰਹੀਆਂ। ਬੜੀ ਚਿੰਤਾਜਨਕ ਖਬਰ ਹੈ ਵੀ ਭਾਈ ਕੀ ਤੋਂ ਕੀ ਬਣੀ ਜਾਂਦਾ, ਕਿਉਂਕਿ ਜਵਾਨੀ ਆ ਜਿਹੜੀ, ਅੱਲ੍ਹੜ ਉਮਰ ਆ ਜਿਹੜੀ, ਉਹਦੇ ਵਿੱਚ ਪਤਾ ਨਹੀਂ ਹੁੰਦਾ ਵੀ ਅਗਲੇ ਪਲ ਦੇ ਵਿੱਚ ਕੀ ਤੋਂ ਕੀ ਹੋ ਜਾਣਾ। ਜੇਕਰ ਅਸੀਂ ਆਹ ਗੱਲ ਕਰਦੇ ਹਾਂ ਤਾਂ ਇਹ ਉਹਦਾ ਹੀ ਇੱਕ ਨਮੂਨਾ ਹੈਗਾ। ਜਾਣਕਾਰੀ ਇਹ ਮਿਲੀ ਹੈ ਜੀ ਕਿ ਇੱਥੇ ਬਨੂੜ ਖੇਤਰ ਦੇ ਵੱਲ ਇੱਕ ਮੁੰਡਾ 10ਵੀਂ ਕਲਾਸ ਦੇ ਵਿੱਚ ਪੜ੍ਹਦਾ, ਉਹਦੇ ਦੋਸਤ ਉਹਦੇ ਘਰੇ ਆ ਗਏ, ਸਾਰੇ ਜਣੇ ਇਕੱਲੇ ਹੀ ਸੀਗੇ, ਮਾਂ-ਬਾਪ ਘਰੇ ਹੈ ਨਹੀਂ ਸੀਗੇ, ਤੇ ਇਹ ਆਪਸ ਦੇ ਵਿੱਚ ਪਤਾ ਲੱਗਾ ਜੀ ਕਿ ਰੀਲਾਂ ਰੂਲਾਂ ਬਣਾਉਣ ਲੱਗ ਗਏ। ਪਿਓ ਦੀ ਰਿਵਾਲਵਰ ਅਲਮਾਰੀ ਦੇ ਵਿੱਚ ਪਈ ਸੀ, ਇਹਨਾਂ ਨੇ ਕੱਢ ਲਈ ਤੇ ਬਾਅਦ ਦੇ ਵਿੱਚ ਇਹ ਉਹਦੇ ਨਾਲ ਰੀਲਾਂ ਬਣਾਉਣ ਲੱਗ ਪਏ ਤੇ ਗੋਲੀ ਚੱਲ ਗਈ ਤੇ ਗੋਲੀ ਵੱਜ ਗਈ ਤੇ ਮੁੰਡੇ ਦੀ ਥਾਂਏ ਮੌਤ ਹੋ ਗਈ। ਤੇ ਮਾਪਿਆਂ ਦਾ ਇਕੱਲਾ ਇਕੱਲਾ ਮੁੰਡਾ ਸੀ ਜਿਹਦੇ ਘਰ ਦੇ ਵਿੱਚ ਆਏ ਸੀਗੇ ਦੋਸਤ। ਸੋ ਕੁਛ ਦਿਨ ਪਹਿਲਾਂ ਵੀ ਆਪਾਂ ਖਬਰ ਸਾਂਝੀ ਕੀਤੀ ਸੀ, ਉਹ ਖਬਰ ਆਈ ਸੀਗੀ ਜੀ ਇੱਧਰੋਂ ਫਿਰੋਜ਼ਪੁਰ ਦੇ ਵੱਲੋਂ, ਉੱਥੇ ਵੀ ਬਹੁਤ ਸਾਰਾ ਨੁਕਸਾਨ ਹੋਇਆ ਸੀ। ਸੋ ਬੜੀ ਚਿੰਤਾਜਨਕ ਖਬਰਾਂ ਇਹੋ ਜਿਹੀਆਂ ਆਉਂਦੀਆਂ ਵੀ ਭਾਈ ਉੱਥੇ 8ਵੀਂ ਕਲਾਸ ਦੇ ਮੁੰਡੇ ਨੇ ਤੇ ਬਾਪੂ ਦੇ ਰਿਵਾਲਵਰ ਨਾਲ ਖੇਡਣਾ ਸ਼ੁਰੂ ਕੀਤਾ ਤੇ ਗੋਲੀ ਵੱਜ ਗਈ ਉਹਦੇ ਕੋਲੋਂ ਆਪਦੇ ਮੱਥੇ ਦੇ ਵਿੱਚ ਤੇ ਭਾਈ ਉਹਦੀ ਮੌਤ ਹੋ ਗਈ ਸੀ। ਸੋ ਇਹੋ ਜਿਹੀਆਂ ਖਬਰਾਂ ਜਿਹੜੀਆਂ ਉਹ ਸਾਨੂੰ ਬੜਾ ਕੁਝ ਸਮਝਾਉਂਦੀਆਂ, ਪਰ ਜੇ ਅਸੀਂ ਸਮਝੀਏ ਤਾਂ।
ਜੀ ਟਹਿਣਾ ਸਾਹਿਬ, ਮਮਤਾ ਬੈਨਰਜੀ ਉਹ ਕਹਿੰਦੇ ਨੇ ਵੀ ਜਦੋਂ ਤੱਕ ਮੈਂ ਜਿੰਦਾ ਹਾਂ ਉਦੋਂ ਤੱਕ ਵੋਟ ਅਧਿਕਾਰ ਨਹੀਂ ਖੁੱਸਣ ਦਿਆਂਗੇ।
ਹਾਂ ਬਿਲਕੁਲ ਜੀ, ਇਹ ਬਿਹਾਰ ਦੇ ਵਿੱਚ ਵੀ ਜੰਗ ਚੱਲਦੀ ਹੈ ਕਿ ਵੋਟਾਂ ਨੂੰ ਅਸੀਂ ਖੋਹਣ ਦੀ ਕੋਸ਼ਿਸ਼ ਜਿਹੜੇ ਲੋਕ ਕਰਦੇ ਆ ਉਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ। ਤੇ ਹੁਣ ਇਹ ਗੱਲ ਮਮਤਾ ਬੈਨਰਜੀ ਨੇ ਵੀ ਕਹੀ ਆ, ਉਹਨੇ ਕਿਹਾ ਜੀ ਕਿ ਜਿੰਨੀ ਦੇਰ ਤੱਕ ਮੈਂ ਜਿਉਂਦੀ ਹਾਂ ਪੱਛਮੀ ਬੰਗਾਲ ਦੇ ਵਿੱਚ ਵੀ ਵੋਟਾਂ ਨਹੀਂ ਖੁੱਸਣ ਦੇਵਾਂਗੀ, ਵੋਟਾਂ ਨਹੀਂ ਖੋਹਣ ਦੇਵਾਂਗੀ। ਲੰਘੇ ਕੱਲ੍ਹ ਮਮਤਾ ਬੈਨਰਜੀ ਨੇ ਕਿਹਾ ਵੀ ਬੀਜੇਪੀ ਦੇ ਵੱਲੋਂ ਤੇ ਕਈ ਹੋਰ ਲੋਕਾਂ ਦੇ ਵੱਲੋਂ ਵੋਟਾਂ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਲੋਕ ਕਦੇ ਵੀ ਸਫਲ ਨਹੀਂ ਹੋਣਗੇ। ਉਹਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਇਕਜੁੱਟ ਹੋ ਕੇ ਹੰਭਲਾ ਮਾਰਨ ਦੀ ਲੋੜ ਆ। ਉਹ ਕਹਿੰਦੇ ਜੀ ਕਿ ਹਰ ਵਾਰ ਇਹ ਕੁਝ ਨਾ ਕੁਝ ਵੋਟਾਂ ਦੇ ਮੌਕੇ ਕਰਦੇ ਆ ਤੇ ਕਰਨ ਦੀ ਕੋਸ਼ਿਸ਼ ਕਰਦੇ ਰਹਿਣਗੇ ਇਹ ਤਾਂ, ਪਰ ਆਪਾਂ ਚਿੰਤਾ ਨਹੀਂ ਕਰਨੀ, ਆਪਾਂ ਇਕਜੁੱਟ ਹੋ ਕੇ ਹੰਭਲਾ ਮਾਰਨਾ, ਆਪਾਂ ਸਾਰੇ ਇੱਕ ਹੋ ਕੇ ਰਹਿਣਾ। ਤੇ ਭਾਈ ਇਹ ਬੀਜੇਪੀ ਜਾਂ ਹੋਰ ਜਿਹੜੀਆਂ ਸਿਆਸੀ ਤਾਕਤਾਂ ਜਿਹੜੀਆਂ ਕਿ ਸਾਨੂੰ ਤੋੜਨਾ ਚਾਹੁੰਦੀਆਂ, ਇਹਨਾਂ ਦੇ ਮਨਸੂਬੇ ਅਸੀਂ ਸਫਲ ਨਹੀਂ ਹੋਣ ਦੇਣੇ। ਸੋ ਮਤਲਬ ਕਹਿਣ ਦਾ ਇਹ ਜੀ ਕਿ ਜਿਹੜਾ ਕੁਝ ਬਿਹਾਰ ਦੇ ਵਿੱਚ ਰਾਹੁਲ ਗਾਂਧੀ ਦੇ ਮੁੱਦੇ ਦੇ ਰੂਪ ਦੇ ਵਿੱਚ ਚੱਕਿਆ ਤੇ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੇ ਵੱਲੋਂ ਵੀ ਉਹੀ ਗੱਲ ਕਹੀ ਜਾ ਰਹੀ ਹੈ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹੁਣ ਮੌਜੂਦਾ ਮੌਸਮ ਵਿਭਾਗ ਨੇ ਕੀ ਜਾਣਕਾਰੀ ਦਿੱਤੀ ਹੈ ਜੀ, ਕਿਵੇਂ ਰਹੇਗਾ Punjab ਦਾ ਮੌਸਮ?
ਦੇਖੋ, ਆਉਂਦੇ 48 ਘੰਟਿਆਂ ਦੇ ਵਿੱਚ ਮੀਂਹ ਤਾਂ ਕਾਫੀ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ Punjab ਦੇ ਵਿੱਚ, ਹਿਮਾਚਲ ਦੇ ਵਿੱਚ 3 ਦਿਨ ਲਗਾਤਾਰ। ਤੇ ਪਰ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਉਸ ਵੇਲੇ Punjab ਦੇ ਵਿੱਚ ਮੌਸਮ ਸਾਫ਼ ਆ, ਇਸ ਵੇਲੇ Punjab ਦੇ ਵਿੱਚ ਧੁੱਪ ਨਿਕਲੀ ਪਈ ਆ। ਚਲੋ ਗੱਲ ਇਹ ਜੀ ਕਿ Punjab ਦੇ ਵਿੱਚ ਮੌਸਮ ਹੁਣ ਸਾਫ਼ ਰਵੇ ਤੇ ਮੀਂਹ ਬਹੁਤਾ ਨਾ ਪਵੇ, ਕਿਉਂਕਿ ਜੇਕਰ ਮੀਂਹ ਪੈਂਦਾ ਤੇ ਫਿਰ ਉਹੀ ਹੜ੍ਹ ਵਾਲੀ ਸਥਿਤੀ ਦੇ ਵਿੱਚ ਵਾਧਾ ਹੁੰਦਾ। Punjab ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਹਦਾ ਵੱਡਾ ਕਾਰਨ ਇਹ ਨਹੀਂ ਕਿ Punjab ਦੇ ਵਿੱਚ ਬਹੁਤ ਮੀਂਹ ਪਿਆ, ਉਹਦਾ ਵੱਡਾ ਕਾਰਨ ਇਹ ਜੀ ਕਿ ਹਿਮਾਚਲ ਦੇ ਵਿੱਚ ਬਹੁਤ ਮੀਂਹ ਪਿਆ ਤੇ ਹਿਮਾਚਲ ਦੇ ਪਾਣੀ ਨੇ ਜਦੋਂ ਡੈਮਾਂ ਤੱਕ ਪਹੁੰਚ ਕੀਤੀ ਤੇ ਡੈਮਾਂ ਦੇ ਵਿੱਚੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਫਿਰ ਲੋਕ ਡੁੱਬੇ ਆ। ਸੋ ਇਹ ਹੈ ਜੀ ਗੱਲ ਕੋਲੋਂ ਕਹਾਣੀ। ਪਰ ਗੱਲ ਇਹ ਜੀ ਕਿ ਅਸੀਂ ਕੁਦਰਤ ਦੇ ਮੂਹਰੇ ਅਰਦਾਸ ਹੀ ਕਰ ਸਕਦੇ ਹਾਂ, ਹੋਰ ਤਾਂ ਆਮ ਮਨੁੱਖ ਦੇ ਹੱਥ ਵੱਸ ਕੁਛ ਹੈ ਨਹੀਂ ਗਾ ਕਿ ਹੁਣ ਮੌਸਮ ਸਾਫ਼ ਰਵੇ ਤੇ ਹੜ੍ਹਾਂ ਵਾਲੀ ਸਥਿਤੀ ਖਤਮ ਹੋ ਜੇ, ਇਹਦੀ ਅਸੀਂ ਅਰਦਾਸ ਕਰਦੇ ਹਾਂ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ, ਹਾਲੇ ਤੱਕ ਕਿਸੇ ਫਿਲਮ ਦੇ ਵੱਲ, ਕਿਸੇ ਗੀਤ ਦੇ ਵੱਲ ਕਿਸੇ Punjabi ਦਾ ਕੋਈ ਧਿਆਨ ਨਹੀਂ ਗਾ। ਜੇ ਅੱਜ ਮੰਨ ਲਓ ਕੋਈ ਫਿਲਮ ਦੇ ਬਾਰੇ ਗੱਲ ਕਹੀ ਜਾਵੇ ਜੀ ਕਿ ਅਸੀਂ ਫਲਾਣੀ ਥਾਂ ਤੇ ਪ੍ਰਚਾਰ ਕਰਨ ਚੱਲੇ ਹਾਂ, ਤੇ ਲੋਕ ਉਹਨਾਂ ਨੂੰ ਗਾਲਾਂ ਹੀ ਕੱਢਦੇ ਵੀ ਭਾਈ Punjabi ਡੁੱਬ ਰਹੇ ਤੇ ਤੁਹਾਨੂੰ ਫਿਲਮਾਂ ਦਾ ਚਾਅ ਪਿਆ। ਸੋ ਇਹ ਜੀ ਕਿ Punjabi ਫਿਲਮਾਂ, Punjabi ਗੀਤ ਜਾਂ ਕੋਈ ਵੀ ਮਨੋਰੰਜਨ ਦੀ ਵਿਧਾ ਹੁੰਦੀ ਹੈ ਜਿਹੜੀ, ਉਹ ਉਦੋਂ ਹੀ ਚੰਗੀ ਲੱਗਦੀ ਹੈ ਜਦੋਂ ਕਿ ਮਾਹੌਲ ਠੀਕ ਹੋਵੇ। ਇਸ ਵੇਲੇ Punjab ਦੇ ਵਿੱਚ ਲੋਕਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ, ਲੋਕਾਂ ਦਾ ਆਰਥਿਕ ਤੌਰ ਤੇ ਨੁਕਸਾਨ ਬਹੁਤ ਹੋ ਗਿਆ, ਲੋਕ ਫਿਕਰਾਂ ਦੇ ਵਿੱਚ ਹੈ। ਇਸ ਕਰਕੇ ਕਿਸੇ ਗਾਣੇ, ਕਿਸੇ ਫਿਲਮ ਦੇ ਵੱਲ ਕੋਈ ਧਿਆਨ ਨਹੀਂ ਕਿਸੇ ਦਾ ਵੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।